ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਜੀ ਆਪਣੇ ਇੱਕ ਲੱਗਾ ਬੂਟਾ ਲੀਚੀ ਦਾ। ਆਹ ਆਪਾਂ ਲਾਇਆ ਲੀਚੀ ਦਾ ਬੂਟਾ। ਇਹਨੂੰ ਆਪਾਂ ਹੁਣ ਆਹ ਪਾਉਣ ਲੱਗੇ ਹਾਂ ਜੀ ਘਰੇ ਬਣਾਈ ਖਾਦ। ਇਹ ਗੜੋਇਆਂ ਵਾਲੀ ਖਾਦ ਬਣਾਈ ਹੈ ਜੀ। ਇਹ ਅਸੀਂ ਕਿਹੜਾ ਮੁੱਲ ਲਿਆਂਦੀ ਸੀਗੀ, ਬਾਕੀ ਹੁਣ ਆਪਾਂ ਘਰੇ ਵੀ ਬਣਾਉਣੀ ਸ਼ੁਰੂ ਕਰਨੀ ਹੈ। ਕਰੀ ਜਾਂਦੇ ਹਾਂ ਸਮਾਨ ਇਕੱਠਾ, ਬਣਾਵਾਂਗੇ ਫਿਰ। ਆਹ ਆਪਾਂ ਨਾ ਲੈ ਕੇ ਆਂਦੀ ਅਸੀਂ ਮੁੱਲ ਗੜੋਇਆਂ ਵਾਲੀ ਜਿਹੜੀ ਰੇਹ ਜਿਹੀ ਹੁੰਦੀ ਹੈ, ਉਹ ਲੈ ਕੇ ਆਂਦੀ ਹੈ। ਅੱਗੇ ਇਹਨਾਂ ਨੂੰ ਪਵਾਇਆ ਸੀਗਾ ਆਪਾਂ ਦੂਜਾ ਹਲਦੀ ਹੁਲਦੀ ਜੀ ਤੇ ਚਿੱਟਾ ਜਿਹਾ ਪਾਊਡਰ ਜਿਹਾ, ਤੇ ਹੁਣ ਆਪਾਂ ਇਹਨਾਂ ਨੂੰ ਆਹ ਪਾਉਣ ਲੱਗੇ ਆ ਜੀ, ਜਿਹੜੀ ਉਹ ਰੇਹ ਜਿਹੀ ਹੁੰਦੀ ਹੈ ਕਾਲੀ ਜਿਹੀ, ਘਰੇ ਬਣਾਈ ਗੜੋਇਆਂ ਦੀ। ਇਹ ਹੁਣ ਆਪਾਂ ਨਾ ਗੜੋਇਆਂ ਵਾਲੀ ਥੋੜ੍ਹੀ ਜਿਹੀ ਇਹਨਾਂ ਨੂੰ ਪਾਤੀ ਹੈ ਪਾਈਆ ਕੁ। ਤੇ ਇਹ ਆਪਣਾ ਲੀਚੀ ਦਾ ਬੂਟਾ ਜੀ। ਬੂਟੇ ਆਪਾਂ ਬਹੁਤ ਲਾਏ ਆ, ਕਦੇ ਕੋਈ ਕਦੇ ਕੋਈ ਲਾਈ ਦਾ। ਇਹ ਆਪਣਾ ਲੀਚੀ ਦਾ ਬੂਟਾ, ਇਹ ਹੌਲੀ ਹੌਲੀ ਤਿਆਰ ਹੋ ਜਾਊਗਾ। ਵੇਖੋ ਹੁਣ ਕਿੰਨੇ ਚਿਰ ਤੇ ਤਿਆਰ ਹੁੰਦਾ। ਇਹਨੂੰ 2 ਮਹੀਨੇ ਹੋ ਗਏ ਜੀ ਬਣੇ ਨੂੰ, ਲੱਗੇ ਨੂੰ 2 ਮਹੀਨੇ। ਸੋਹਣਾ ਹੁੰਦਾ ਜਾਂਦਾ, ਵਧੀਆ ਹੁੰਦਾ ਜਾਂਦਾ। ਪਹਿਲਾਂ ਛੋਟਾ ਜਿਹਾ ਸੀ, ਹੁਣ ਇੰਨਾ ਸਾਰਾ ਵੱਧ ਗਿਆ। ਐਡਾ ਕੁ ਸੀਗਾ ਜੋ ਲਿਆਂਦਾ ਸੀ, ਐਡਾ ਹੋ ਗਿਆ ਜੀ ਹੁਣ। ਇੱਕ ਆਪਾਂ ਤੁਹਾਨੂੰ ਵਿਖਾਉਣ ਲੱਗੇ ਨਾਲ ਹੀ ਆਪਣੇ ਆਹ ਲਾਈ ਵੱਲ, ਆਹ ਬਣ ਗਈ ਜੀ ਕਰੇਲਿਆਂ ਦੀ। ਇਹ ਵੱਡੇ ਕਰੇਲਿਆਂ ਦੀ ਵੱਲ ਆ, ਨਾਲ ਹੀ ਇਹ ਬਣ ਗਈ। ਇੱਧਰ ਲਾਈ ਸੀਗੀ, ਲਾਈਆਂ ਤਾਂ ਦੋ ਤਿੰਨ ਸੀ, ਇੱਕ ਹੀ ਹੋਈ ਆ ਹਜੇ। ਇੱਕ ਨਾਲ ਦੀ ਨਾਲ ਸਫਾਈ ਕਰਦੇ ਰਹਿੰਦੇ। ਆਹ ਕਰੇਲਿਆਂ ਦੀ ਵੱਲ ਆ ਜੀ। ਮਿਹਨਤ ਕਰੀ ਜਾਂਦੇ ਆ ਤੇ ਚਲੋ ਪਰਮਾਤਮਾ ਨੂੰ ਫਲ ਲਾਉਣਾ। ਆਹ ਆਪਣੀ ਕਰੇਲਿਆਂ ਦੀ ਵੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।